ਮੈਂ ਸਮਝਦਾ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਕੈਂਡੀਡੇਟਸ ਬਹੁਤ ਚੰਗੇ ਚੁਣੇ ਗਏ ਨੇ। ਬਹੁਤ ਸੋਚ ਸਮਝ ਕੇ ਕੈਂਡੀਡੇਟਸ ਨੂੰ ਮੌਕਾ ਦਿੱਤਾ ਗਿਆ ਤੇ ਹਰ ਕਿਸਮ ਦਾ ਕੈਂਡੀਡੇਟ, ਲੇਡੀਜ਼ ਨੂੰ ਵੀ, ਬਾਕੀ ਸਾਰਾ ਕੁਝ ਵੇਖਦੇ ਹੋਏ ਬੈਸਟ ਪੋਸੀਬਲ ਕੈਂਡੀਡੇਟਸ ਜਿਹੜੇ, ਵੇਖੋ, ਸਾਡੀ ਜਿਹੜੀ ਕੈਂਡੀਡੇਟਸ ਦੀ ਚੋਇਸ ਸੀ, ਇਹਦੇ ਵਿੱਚ ਇੱਕ ਵੱਡੀ ਗੱਲ ਇਹ ਸੀ ਕਿ ਇਸ ਕਿਸਮ ਦੇ ਕੈਂਡੀਡੇਟ ਚੁਣੋ ਜਿਹੜੇ punjab ਦੀ ਗੱਲ ਜਾ ਕੇ ਪਾਰਲੀਮੈਂਟ 'ਚ ਰੱਖ ਸਕਣ। ਆਮ ਆਦਮੀ ਪਾਰਟੀ ਨੇ ਪਿਛਲੀ ਜਿਹੜੀ ਤੁਸੀਂ ਵੇਖੋ ਤਕਰੀਬਨ 10 ਐਮਪੀਜ਼ ਨੇ ਰਾਜ ਸਭਾ ਦੇ ਉਹਨਾਂ, ਜਿਨ੍ਹਾਂ ਚੋਂ 7 ਇਕੱਲੇ punjab ਚੋਂ ਗਏ। ਤੇ ਜੇ ਇਹਨਾਂ ਦਾ ਟਰੈਕ ਰਿਕਾਰਡ ਵੇਖਦੇ ਹੋ 2 ਸਾਲ ਦਾ, ਇਹਨਾਂ ਦਾ ਕੋਈ ਇੱਕ ਅੱਧਾ ਵੀ ਐਮਪੀ ਹੈ ਨਹੀਂ ਜਿਹਨੇ ਕੋਈ punjab ਦਾ ਕੋਈ ਸਵਾਲ ਉਠਾਇਆ। ਮੋਦੀ ਸਰਕਾਰ ਦੀਆਂ ਜਿਹੜੀਆਂ ਐਂਟੀ punjab ਪਾਲਿਸੀਜ਼ ਨੇ, ਉਹਨਾਂ ਤੇ ਕਦੀ ਕਿਸੇ ਨੇ ਸਵਾਲ ਨਹੀਂ ਉਠਾਇਆ, ਕਦੀ punjab ਦਾ ਕਦੀ ਕੇਸ ਰਿਪਰੈਜ਼ੈਂਟ ਨਹੀਂ ਉਹਨਾਂ ਨੇ ਕੀਤਾ। ਸੋ ਅਸੀਂ ਇਹੋ ਜਿਹੇ ਲੋਕ, ਵੇਖੋ ਗਾਂਧੀ ਸਾਹਿਬ ਨੂੰ ਕਿਉਂ ਲਿਆਉਣਾ ਪਿਆ? Because Gandhi Sahib the track record as a ideologue. ਸਾਰਿਆਂ ਵੱਡੀ ਗੱਲ ਹੈ ਕਿ ਸਾਨੂੰ ਅੱਜ ਇਸ ਲੜਾਈ ਦੇ ਵਿੱਚ, ਜਿਸ ਕਿਸਮ ਦੀ ਲੜਾਈ ਅੱਜ ਦੇਸ਼ ਭਰ 'ਚ, ਸਾਰਿਆਂ ਨੂੰ ਪਹਿਲੀ ਗੱਲ ਤਾਂ ਹੈ ਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ, ਬਹੁਤ ਅਨੇਕਾਂ ਸੰਘਰਸ਼ਾਂ ਤੋਂ ਬਾਅਦ, ਅਨੇਕਾਂ ਕੁਰਬਾਨੀਆਂ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਹੈ ਉਹ ਇੱਕ ਡੈਮੋਕ੍ਰੈਟਿਕ ਰਾਜ ਆਇਆ, ਬਿਹਤਰੀਨ ਰਾਜ ਚੱਲਿਆ। ਬਟ ਆ ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਹਰ ਇੰਸਟੀਟਿਊਸ਼ਨ ਨੂੰ ਤਬਾਹ ਕਰਨ ਦਾ ਲੱਕ ਬੰਨ੍ਹ ਲਿਆ। ਨੰਬਰ 2, ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਬਣਾਈ ਹੋਈ ਕਨਸਟੀਟਿਊਸ਼ਨ, ਸਾਡਾ ਸੰਵਿਧਾਨ ਹੈ, ਇਹ ਇਹਨਾਂ ਦਾ ਇੱਕ ਏਜੰਡਾ ਹੈ ਬੀਜੇਪੀ the and ਵਿਸ਼ੇਸ਼ ਤੌਰ ਪ੍ਰਧਾਨ ਮੰਤਰੀ ਮੋਦੀ ਜੀ ਤੇ ਮੋਦੀ ਜੀ ਦੀ ਟੀਮ ਦਾ, ਕਿ ਜੇ ਸਾਨੂੰ 400 ਤੋਂ ਵੱਧ ਸੀਟਾਂ ਕਿਸੇ ਢੰਗ 'ਚ ਮਿਲ ਜਾਣ ਤੇ ਅਸੀਂ ਜਿੰਨੇ ਵੀ ਕਨਸਟੀਟਿਊਸ਼ਨ ਨਾਲ ਜੁੜੇ ਹੋਏ ਮੁੱਦੇ ਨੇ, ਜਿਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਸਾਡੇ ਦਲਿਤ ਵਰਗਾਂ ਨੂੰ ਉਹਨਾਂ ਨੂੰ ਰਿਜ਼ਰਵੇਸ਼ਨਸ ਮਿਲੀਆਂ ਨੇ ਨੌਕਰੀਆਂ ਦੇ ਵਿੱਚ, ਹੋਰ ਚੀਜ਼ਾਂ 'ਚ ਬੈਕਵਰਡ ਕਲਾਸਿਸ ਨੂੰ ਮਿਲੀਆਂ ਨੇ ਰਿਜ਼ਰਵੇਸ਼ਨਸ, ਇਹ ਸਾਰੀਆਂ ਉਡਾ ਦਿੱਤੀਆਂ ਜਾਣ। ਇਸੇ ਗੱਲ ਕਾਰਨ ਇਹਨਾਂ ਦੇ 2-3 ਬੜੇ ਅਹਿਮ ਮੈਂਬਰਸ ਆਫ ਪਾਰਲੀਮੈਂਟ, ਇੱਕ ਬੜਾ ਸੀਨੀਅਰ ਅਨੰਤ ਹੈਗੜੇ ਨਾਂ ਦਾ ਐਮਪੀ ਸੀ ਕਰਨਾਟਕਾ ਦਾ, 5 ਵਾਰ ਉਹ ਐਮਪੀ ਰਿਹਾ, ਉਹਨੇ ਵੀ ਇਹ ਗੱਲ ਕਹੀ। ਹੋਰ ਵੀ ਇਹਨਾਂ ਦੇ ਟੌਪ ਦੇ ਲੀਡਰਸ ਦੇ ਕੋਲੋਂ ਇਹ ਗੱਲ ਨਿਕਲੀ। ਹੁਣ ਇਹ ਬੜੀ ਕੋਸ਼ਿਸ਼ ਕਰ ਰਹੇ ਨੇ ਉਹਨੂੰ ਗੱਲ ਲੁਕਾਉਣ ਦੀ। ਏਜੰਡਾ ਇਹੀ ਹੈ। ਤੇ punjab ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਕ ਜਿਹੜਾ ਹੱਕ ਦਿੱਤਾ, ਜਮਹੂਰੀ ਹੱਕ, ਕਈ ਹਜ਼ਾਰ ਸਾਲ ਦੀ ਗੁਲਾਮੀ ਤੋਂ ਬਾਅਦ ਇੱਕ ਜਮਹੂਰੀ ਹੱਕ ਹਰ ਹਿੰਦੁਸਤਾਨੀ ਨੂੰ, ਗਰੀਬ ਨੂੰ ਦਿੱਤਾ ਗਿਆ, ਅਮੀਰ ਨੂੰ ਦਿੱਤਾ ਗਿਆ ਆਪਣਾ ਵੋਟ ਪਾਉਣ ਦਾ। ਜੇ ਅਸੀਂ ਉਹ ਵੋਟ ਪਾਉਣ ਦਾ ਹੱਕ ਹੀ ਗਵਾ ਲਿਆ ਤੇ ਸਾਡੇ ਫਿਰ ਪੱਲੇ ਕੀ ਰਹਿ ਗਿਆ ਇੱਥੇ? ਜੋ ਕਿਸਾਨੀ ਨਾਲ ਮੋਦੀ ਸਾਹਿਬ ਨੇ ਤੇ ਖੇਤ ਮਜ਼ਦੂਰਾਂ ਨਾਲ ਕੀਤਾ, ਪ੍ਰਧਾਨ ਮੰਤਰੀ ਜੀ, ਜਿਹੜੇ ਨਿਆਣੇ ਗੇਮਿੰਗ ਕਰਦੇ ਨੇ, ਖੇਡਦੇ ਨੇ ਤੁਹਾਡੇ ਕੰਪਿਊਟਰਸ ਦੇ ਉੱਤੇ, ਉਹਨਾਂ ਵਾਸਤੇ ਤੇ 2 ਘੰਟੇ ਕੱਢ ਸਕਦੇ। ਬੜੀ ਅੱਛੀ ਗੱਲ ਹੈ, ਕੱਢਣਾ ਚਾਹੀਦਾ, ਨੌਜਵਾਨ ਬੱਚਿਆਂ ਨੂੰ ਮਿਲਣਾ ਚਾਹੀਦਾ। ਬਟ 11-12 ਮਹੀਨੇ ਬੈਠੇ ਸਾਡੇ ਕਿਸਾਨ ਹਜ਼ਾਰਾਂ ਦੀ ਤਾਦਾਦ 'ਚ ਦਿੱਲੀ ਦੇ ਬਾਰਡਰਾਂ ਤੇ, ਉਹਨਾਂ ਕਦੀ ਇਹ ਵੀ ਨਹੀਂ ਸੋਚਿਆ ਕਿ ਮੈਂ ਜਾ ਕੇ ਗੱਲ ਹੀ ਸੁਣ ਆਵਾਂ ਜੀ ਉਹਨਾਂ ਦੀ। ਹੁਣ ਵੀ ਜੋ ਕੁਝ ਪਿਛਲੇ ਮਹੀਨਿਆਂ ਦੇ ਵਿੱਚ ਹਰਿਆਣੇ ਦੇ ਬਾਰਡਰਸ ਤੇ ਹੋਇਆ, ਤੁਸੀਂ ਸਮਝਦੇ ਹੋ ਕਿ ਪ੍ਰਧਾਨ ਮੰਤਰੀ ਦੀ ਨੌਲੇਜ ਤੋਂ ਬਿਨਾਂ ਹੋਇਆ ਜੀ? 400 ਬੰਦਾ ਸਾਡਾ ਫੱਟੜ ਹੋਇਆ। ਸਾਡਾ ਇੱਕ ਨੌਜਵਾਨ ਵੀਰ ਹੈ ਸ਼ੁਭਕਰਨ ਸਿੰਘ, ਗੋਲੀ ਨਾਲ ਉਹਦੀ ਮੌਤ ਹੋਈ ਹੈ। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਸੂਬੇ ਦੀ ਸਰਕਾਰ ਨੇ ਬਜਾਏ ਆਪਣੇ punjab ਦੇ ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਦੇ ਹੱਕ ਨੂੰ ਮਦਦ ਕਰਨ ਦੇ ਬਜਾਏ, ਮੌਤ ਹੁੰਦੀ ਹੈ punjab ਦੀ ਟੈਰੀਟਰੀ 'ਚ, ਤੁਸੀਂ ਜਾਣਬੁੱਝ ਕੇ ਹਰਿਆਣੇ ਦੀ ਮਦਦ ਕਰਨ ਵਾਸਤੇ ਹਰਿਆਣਾ ਪੁਲਿਸ ਦੀ ਤੁਸੀਂ ਵਿਖਾਉਂਦੇ ਹੋ ਕਿ ਜੀਂਦ ਪੁਲਿਸ ਸਟੇਸ਼ਨ ਦੇ ਵਿੱਚ ਇਹ ਵਾਕਿਆ ਹੁੰਦਾ ਹੈ। ਤੇ ਤੁਹਾਨੂੰ ਯਾਦ ਹੋਏਗਾ ਕਿ ਪਿੱਛੇ ਜਦੋਂ ਜੁਡੀਸ਼ੀਅਲ ਕਮਿਸ਼ਨ ਬਿਠਾਈ ਗਈ ਹੈ, ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜਵਾ ਐਜ਼ ਅ ਸੀਐਲਪੀ ਲੀਡਰ, ਮੈਂ ਆਪਣਾ ਵਕੀਲ ਏਪੀਐਸ ਦਿਓਲ ਸਾਹਿਬ ਕੀਤੇ ਸੀ। ਦਿਓਲ ਸਾਹਿਬ ਐਡਵੋਕੇਟ ਜਨਰਲ ਰਹੇ ਨੇ। ਉਹਨਾਂ ਨੇ ਇੱਕ ਸਪੈਸ਼ਲ ਰਿਟ ਪਟੀਸ਼ਨ ਕੀਤੀ ਮੇਰੇ ਬਿਹਾਫ ਤੇ ਕਿ ਕਿਸਾਨਾਂ ਨੂੰ ਜਸਟਿਸ ਨਹੀਂ ਮਿਲਣ ਦੇ ਚਾਂਸਸ, ਇਹ 400 ਤੋਂ ਵੱਧ ਫੱਟੜ ਹੋਇਆ। ਤੇ ਫੱਟੜ ਵੀ ਕਿਸ ਤਰ੍ਹਾਂ ਹੋਇਆ? ਦੁਨਾਲੀ ਬੰਦੂਕ ਜਿਹੜੀ ਨਾ ਪੁਲਿਸ ਕੋਲ ਹੈ, ਨਾ ਪੈਰਾਮਿਲਟਰੀ ਫੋਰਸਸ ਕੋਲ, ਉਹਦੇ ਪੈਲਟਸ ਦੇ ਨਾਲ ਉਹ ਜਿਹੜੇ ਸ਼ਰੇ ਹੁੰਦੇ ਨੇ, 300 ਤੋਂ ਵੱਧ ਲੋਕ ਐਮਐਲਆਰਸ ਦੇ ਵਿੱਚ ਫੱਟੜ ਪਏ ਨੇ। ਗੋਲੀ ਨਾਲ ਹੀ ਮਾਰਿਆ ਜਾਂਦਾ ਹੈ ਸਾਡਾ ਸ਼ੁਭਕਰਨ ਸਿੰਘ। ਅਸੀਂ ਹਾਈ ਕੋਰਟ 'ਚ ਗਏ, ਆਨਰੇਬਲ ਹਾਈ ਕੋਰਟ ਦੇ ਅਸੀਂ ਮਸ਼ਕੂਰ ਹਾਂ, ਉਹਨਾਂ ਨੇ ਮੇਰੀ ਰਿਟ ਪਟੀਸ਼ਨ ਤੇ ਜੁਡੀਸ਼ੀਅਲ ਕਮਿਸ਼ਨ ਬਿਠਾਇਆ। ਪਿੱਛੇ ਤੁਹਾਨੂੰ ਯਾਦ ਹੋਏਗਾ, ਅੱਜ ਤੋਂ ਕੋਈ ਤਕਰੀਬਨ 10 ਦਿਨ ਪਹਿਲੇ ਮੈਨੂੰ ਚਿੱਠੀ ਆਈ ਸੀ ਉਸ ਕਮਿਸ਼ਨ ਵੱਲੋਂ ਕਿ ਤੁਸੀਂ ਪੇਸ਼ ਹੋਵੋ ਜਾਂ ਤੁਹਾਡਾ ਵਕੀਲ ਜੀਂਦ ਪੀਡਬਲਯੂਡੀ ਰੈਸਟ ਹਾਊਸ 'ਚ ਪੇਸ਼ ਹੋਏ। ਮੈਂ ਆਪਣੀ ਪਾਰਟੀ ਵੱਲੋਂ ਸਰਦਾਰ ਹਰਿੰਦਰਪਾਲ ਸਿੰਘ ਮਾਨ, ਖੱਬੇ ਹੱਥ ਮੇਰੇ ਬੈਠੇ ਮੇਰੇ ਸਾਥੀ, ਇਹਨਾਂ ਨੂੰ ਮੈਂ punjab congress ਵੱਲੋਂ ਰਿਪਰੈਜ਼ੈਂਟ ਕਰਨ ਨੂੰ ਘੱਲਿਆ ਤੇ ਏਪੀਐਸ ਦਿਓਲ ਸਾਹਿਬ, ਉਹਨਾਂ ਦਾ ਲੜਕਾ ਜਿਹੜਾ ਵਕੀਲ ਹੈ ਨੌਜਵਾਨ ਸਾਡਾ ਹਿੰਮਤ ਸਿੰਘ, ਉਹ ਉੱਥੇ ਜਾ ਕੇ ਰਿਪਰੈਜ਼ੈਂਟ ਕੀਤਾ। ਤੇ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਅਸੀਂ ਜੱਜ ਸਾਹਿਬਾ ਦੇ ਕੋਲ, ਜਿਹੜੇ ਕਮਿਸ਼ਨ ਦੇ ਹੈੱਡ ਨੇ, ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਕੀਤੀ ਕਿ ਹਰਿਆਣੇ ਦੇ ਵਿੱਚ ਬਹੁਤ ਸਾਰੀਆਂ ਬਲੈਂਕ ਐਫਆਈਆਰਸ ਦਰਜ ਹੋਈਆਂ ਨੇ, ਕਿਸਾਨ ਇੱਥੇ ਜੇ ਬਿਆਨ ਦੇਣ ਆਣਗੇ ਤੇ ਇੱਥੇ ਹੀ ਅਰੈਸਟ ਕਰ ਲਏ ਜਾਣਗੇ। ਉੱਥੇ ਡੱਲੇਵਾਲ ਸਾਹਿਬ ਵੀ ਸੀ, ਉੱਥੇ ਰਾਜੇਵਾਲ ਸਾਹਿਬ ਵੀ ਸਨ। ਬਟ ਮੈਨੂੰ ਮਾਣ ਹੈ ਕਿ ਤੁਹਾਡੇ ਦਾਸ ਦੀ ਉਸ ਰਿਟ ਪਟੀਸ਼ਨ ਤੇ ਉਹ ਹਾਈ ਕੋਰਟ ਦੇ ਜੱਜ ਸਾਹਿਬ ਨੇ ਗੱਲ ਸਾਡੀ ਤਸਲੀਮ ਕਰ ਲਈ ਕਿ ਬਿਆਨ ਹਰਿਆਣੇ 'ਚ ਨਹੀਂ, ਹੁਣ ਕਿਸਾਨ ਭਵਨ ਜਿਹੜਾ ਚੰਡੀਗੜ੍ਹ ਹੈ, ਇਹਦੇ ਵਿੱਚ 6 ਮਈ ਨੂੰ ਸਾਰਿਆਂ ਦੇ ਬਿਆਨ ਲਏ ਜਾਣਗੇ ਔਨ ਕਾਮਨ ਗਰਾਊਂਡ। ਹਰਿਆਣੇ ਵਿੱਚ ਲੈਂਦੇ ਤਾਂ ਉੱਥੇ ਹੀ ਉਹਨਾਂ ਨੇ ਜਿਹੜੀਆਂ FIRਾਂ ਜਿਹੜੀਆਂ ਸੀ, ਜਿਹਦੇ ਵਿੱਚ ਅਨਨੋਨ ਲੋਕ ਲਿਖੇ ਗਏ ਸੀ, ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਣੇ। ਸੋ ਗੱਲ ਵੱਡੀ ਇਹ ਹੈ ਅੱਜ punjab ਦੇ ਵਿੱਚ ਕਿ ਦੋ ਹੀ ਪਾਰਟੀਆਂ ਨੇ, ਇੱਕ ਹੈ ਮੋਦੀ ਨੂੰ ਵੋਟ ਪਾਉਣ ਵਾਲੀ ਜਿਹਨੂੰ ਸਮੁੱਚਾ punjab ਰੋਕ ਰਿਹਾ, ਇੱਕ ਪਾਸੇ ਆ ਮੋਦੀ ਨੂੰ ਖਿਲਾਫ ਜਮਾਤ ਕਿਹੜੀ ਹੈ। ਨੰਬਰ 1 ਜਮਾਤ ਕੱਲੀ congress ਹੈ ਜਿਹੜੀ ਕੋਈ 350 ਤੋਂ ਵੱਧ ਪਾਰਲੀਮੈਂਟ ਸੀਟ ਹਿੰਦੁਸਤਾਨ 'ਚ ਲੜ ਰਹੀ। ਸੂਬੇ ਦੀ ਸਰਕਾਰ ਹੈ ਆਪ ਦੀ। ਆਪ ਨੇ ਪਿਛਲੀ ਦਫਾ 35 ਸੀਟਾਂ ਲੜੀਆਂ ਨੇ। ਮਾਨ ਸਾਹਿਬ ਦਾ ਪਿੱਛੇ ਮੈਂ ਬਿਆਨ ਸੁਣ ਰਿਹਾ ਸੀ, ਕਹਿੰਦੇ ਸੀ ਹਿੰਦੁਸਤਾਨ ਜਿਹੜੀ ਸਰਕਾਰ ਬਣੇਗੀ ਉਹਦੇ 'ਚ ਆਪ ਦਾ ਹਿੱਸਾ ਹੋਏਗਾ। ਮੈਂ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ, ਮਾਨ ਸਾਹਿਬ ਪਿਛਲੀ ਵਾਰ 35 ਸੀਟਾਂ ਤੁਸੀਂ ਹਿੰਦੁਸਤਾਨ 'ਚ ਲੜੀਆਂ ਪਾਰਲੀਮੈਂਟ ਦੀਆਂ, ਕੱਲੀ ਇੱਕ ਸੀਟ ਉਦੋਂ ਸੰਗਰੂਰ ਦੀ ਤੁਸੀਂ ਜਿੱਤੀ। ਅੱਧਾ ਪਰਸੈਂਟ ਤੁਹਾਨੂੰ ਵੋਟ ਉਹਦੇ 'ਚ ਟੋਟਲ ਦੇ ਵਿੱਚ ਅੱਧਾ ਪਰਸੈਂਟ ਵੋਟ ਤੁਹਾਨੂੰ ਪਿਆ। ਆਪ ਵੀ ਇੰਡੀਆ ਅਲਾਇੰਸ ਜਿਹਦੇ ਵਿੱਚ congress ਚੇਅਰਮੈਨ ਹੈ ਉਹਦਾ ਮੈਂਬਰ ਹੈ, ਪਾਰਟ ਹੈ ਉਹਦਾ। ਇਹਨਾਂ ਦੇ ਜਿਹੜੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਨੇ ਤੇ ਮਮਤਾ ਬੈਨਰਜੀ ਨੇ ਬਿਆਨ ਦਿੱਤਾ ਸੀ ਕਿ ਅਸੀਂ congress ਦੇ ਹੀ ਨੁਮਾਇੰਦੇ ਨੂੰ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹਾਂਗੇ। ਤਾਂ ਮੈਂ ਇਹੀ punjab ਦੇ ਲੋਕਾਂ ਨੂੰ ਅਪੀਲ ਕਰਦਾ ਕਿ ਜਦੋਂ ਕੇਜਰੀਵਾਲ ਸਾਹਿਬ ਨੇ ਖੁਦ ਇਹ ਗੱਲ ਕਹੀ ਹੈ ਕਿ ਅਸੀਂ congress ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਹਾਂ, ਫਿਰ ਵੋਟਾਂ ਵਿੱਚ ਕਿਸੇ ਕਿਸਮ ਗੁੰਮਰਾਹ ਨਾ ਹੋਇਓ। ਤੁਹਾਡੇ ਕੋਲ ਤਿੰਨ ਚੋਇਸਸ ਨੇ, ਐਂਟੀ ਮੋਦੀ ਤਿੰਨ ਚੋਇਸਸ ਨੇ, congress, ਇੱਕ ਆਪ ਤੇ ਇੱਕ ਅਕਾਲੀ ਦਲ। ਅਕਾਲੀ ਦਲ ਤੇ ਤੁਹਾਨੂੰ ਪਤਾ ਜਦੋਂ ਦੇ ਕਿਸਾਨਾਂ ਦੇ ਜਦੋਂ ਬਿੱਲ ਬਣੇ ਨੇ, ਕਾਲੇ ਕਾਨੂੰਨ ਬਣੇ ਨੇ, ਉਹਦੇ ਵਿੱਚ ਬਕਾਇਦਾ ਤੌਰ ਸਰਦਾਰਨੀ ਹਰਸਿਮਰਤ ਕੌਰ ਬਾਦਲ ਜੀ ਖੁਦ ਕੈਬਨਿਟ ਦੇ ਵਿੱਚ ਸਨ, ਦਸਤਖਤ ਉਹਨਾਂ ਦੇ ਵਿੱਚ ਨੇ। ਉਸ ਤੋਂ ਬਾਅਦ ਆ ਕੇ ਹਰਸਿਮਰਤ ਕੌਰ ਜੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੇ ਵਜ਼ਾਹਤ ਕੀਤੀ, ਵਕਾਲਤ ਕੀਤੀ ਇਹਨਾਂ ਦੇ ਹੱਕ 'ਚ। ਜਦੋਂ ਵੇਖਿਆ ਕਿ ਕਿਸਾਨ ਯੂਨੀਅਨਜ਼ ਨੇ ਬਾਦਲ ਸਾਹਿਬ ਦੇ ਘਰ ਦੇ ਬਾਹਰ ਮੋਰਚਾ ਲਾ ਲਿਆ, ਇਹ ਫੇਰ ਉਦੋਂ ਇਹਨਾਂ ਨੇ ਕਿਹਾ ਕਿ ਆਪਣੀ ਹਰਸਿਮਰਤ ਕੌਰ ਜੀ ਨੂੰ ਮੋਦੀ ਸਾਹਿਬ ਦੀ ਕੈਬਨਿਟ ਚੋਂ ਅਸਤੀਫਾ ਦੇ ਕੇ ਬਾਹਰ ਕਢਵਾਇਆ ਜਾਏ। ਸੋ ਨਾ ਤੇ ਵੋਟ ਭੁਗਤ ਰਹੀ ਬਾਦਲ ਸਾਹਿਬ। ਆਪ ਜਦੋਂ ਸੂਬੇ ਦੀ ਇਲੈਕਸ਼ਨ ਹੋਏਗੀ 27 ਦੇ ਵਿੱਚ, ਉਦੋਂ ਦੋ ਦੋ ਹੱਥ ਕਰ ਲਾਂਗੇ, ਜੋ ਆਪ ਨੇ ਕੀਤਾ ਹੋਏਗਾ ਉਹ ਆਪਣਾ ਸਾਹਮਣੇ ਰੱਖਣਗੇ ਤੇ punjab ਦੇ ਲੋਕ ਫੈਸਲਾ ਕਰ ਸਕਦੇ ਨੇ ਕਿ ਕੀ 5 ਸਾਲ ਦੀ ਇਹ ਸਰਕਾਰ ਤੋਂ ਲੋਕ ਜਿਹੜੇ ਨੇ ਸਹਿਮਤ ਹੈ ਨੇ ਕਿ ਨਹੀਂ। ਅੱਜ ਫੈਸਲਾ ਮੇਰਾ, ਮੈਂ ਵਿਸ਼ੇਸ਼ ਤੌਰ ਅੱਜ ਮਾਨ ਸਾਹਿਬ ਦੇ ਹਲਕੇ 'ਚ ਪਟਿਆਲੇ ਦੇ ਵਿੱਚ ਤਾਂ ਆਇਆ ਕਿ ਲੋਕਾਂ ਨੂੰ ਅਪੀਲ ਕਰੀਏ ਕਿ ਤੁਹਾਡੇ ਬਾਰਡਰਾਂ ਤੇ ਹੀ ਆ ਗੋਲੀਆਂ ਚੱਲੀਆਂ ਨੇ, ਇੱਥੇ ਹੀ ਸਾਡੇ ਕਿਸਾਨ ਵੀਰ ਜਿਹੜੇ ਨੇ ਫੱਟੜ ਹੋਏ ਨੇ, ਇੱਥੋਂ ਦੇ ਹੀ ਮੈਕਸਿਮਮ ਲੋਕ ਪਹਿਲੇ ਵੀ ਬਾਰਡਰਾਂ ਤੇ ਜਾ ਕੇ, ਸਿੰਘੂ ਬਾਰਡਰਾਂ ਤੇ ਜਾ ਕੇ ਇਹਨਾਂ ਨੇ punjab ਦੇ ਹੱਕ ਦੇ ਵਿੱਚ ਪਹਿਰਾ ਦਿੱਤਾ। ਅੱਜ ਤੱਕ ਵੀ ਮੋਦੀ ਸਾਹਿਬ ਨੇ ਉਹ ਮੰਨਿਆ ਨਹੀਂ ਹੈ। ਤੋ ਵੋਟ ਤਗੜੇ ਹੋ ਕੇ ਸਾਡੇ ਅਜ਼ਮਾਏ ਹੋਏ ਤੇ ਤੁਹਾਡੇ ਅਜ਼ਮਾਏ ਹੋਏ ਡਾਕਟਰ ਧਰਮਵੀਰ ਗਾਂਧੀ ਜੀ, ਜਿਹੜੇ ਆਪਣੀ ਇਮਾਨਦਾਰੀ ਵਾਸਤੇ, ਆਪਣੀ ਦਿਆਨਤਦਾਰੀ ਵਾਸਤੇ, ਆਪਣੀ ਕਾਬਲੀਅਤ ਵਾਸਤੇ ਜਾਣੇ ਜਾਂਦੇ ਨੇ। ਤੇ ਮੈਨੂੰ ਪੂਰਨ ਆਸ ਹੈ ਕਿ ਗਾਂਧੀ ਸਾਹਿਬ ਵਰਗਾ ਆਦਮੀ ਜਦੋਂ ਮੈਂਬਰ ਆਫ ਪਾਰਲੀਮੈਂਟ ਬਣ ਕੇ ਜਾਏਗਾ, ਨਿਰਾ ਪਟਿਆਲੇ ਨੂੰ ਨਹੀਂ, punjab ਦੇ ਬਾਕੀ ਸਾਰੇ ਮੁੱਦਿਆਂ ਤੇ ਵੀ ਡਟ ਕੇ ਇਹ ਉੱਥੇ ਪਹਿਰਾ ਵੀ ਦੇਣਗੇ ਤੇ ਅਸੀਂ punjab ਨਾਲ ਹੁੰਦਾ ਵਿਤਕਰਾ ਜਿਹੜਾ ਉਹਨੂੰ ਵੀ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ। ਸੋ ਅੱਜ ਇਹ ਜਿਹੜੇ ਮਾਨ ਸਾਹਿਬ ਨੇ ਤੇ ਮਾਨ ਸਾਹਿਬ ਦੀ ਸਾਰੀ ਟੀਮ ਨੇ ਅੱਜ ਆਫਿਸ ਦਾ ਉਦਘਾਟਨ ਤੇ ਮੈਨੂੰ ਇੱਥੇ ਦਾਸ ਨੂੰ ਸੱਦਿਆ। ਮੇਰੀ ਅਪੀਲ ਹੈ ਸਮੁੱਚੇ punjab ਨੂੰ ਕਿ ਆਓ ਤਗੜੇ ਹੋ ਕੇ ਸੰਘਰਸ਼ ਕਰੀਏ, ਹੱਲਾ ਮਾਰੀਏ ਤੇ ਇਹਨੂੰ ਮੋਦੀ ਨੂੰ ਇੱਥੋਂ ਜੜੋਂ ਉਖੇੜੀਏ punjab ਦੇ ਵਿੱਚੋਂ। ਤੇ ਇੰਨਾ ਹੀ ਕਹਿੰਦਾ ਹੋਇਆ।
ਬਾਜਵਾ ਸਾਹਿਬ, ਲਗਾਤਾਰ ਹੀ congress ਦਾ ਕਾਫਲਾ ਘਟਦਾ ਜਾ ਰਿਹਾ, ਪਹਿਲਾਂ ਰਵਨੀਤ ਬਿੱਟੂ, ਫਿਰ ਗੋਲਡੀ, ਫਿਰ ਚੌਧਰੀ ਪ੍ਰਭਾਤ। ਕਿਵੇਂ ਦੇਖਦੇ ਹੋ ਕਿ ਇਹ ਜਿਹੜਾ congress ਦਾ ਕਾਫਲਾ ਲਗਾਤਾਰ ਹੀ ਘੱਟ ਹੁੰਦਾ ਜਾ ਰਿਹਾ?
ਕਾਫਲਾ ਬੰਦੇ ਬੰਦੇ ਦਾ ਫਰਕ ਹੁੰਦਾ ਕਾਕਾ। ਅਰਬੀ ਘੋੜਿਆਂ ਦੀ ਗਿਣਤੀ ਵੱਧ ਰਹੀ ਹੈ, ਦੇਸੀ ਖੱਚਰਾਂ ਦੀ ਗਿਣਤੀ ਘਟ ਰਹੀ ਹੈ। ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲ ਹੈ, ਫੁਟਕਲ ਮਾਲ ਬਾਹਰ ਜਾ ਰਿਹਾ। ਜਿਹੜੇ ਬੰਦੇ ਆਈਡੀਓਲੋਜੀ ਨਾਲ ਕਮਿਟਡ ਨਹੀਂ ਨੇ, ਜਿਨ੍ਹਾਂ ਦੀ ਆਈਡੀਓਲੋਜੀ ਹੈ ਕਿ ਸਿਕਿਉਰਿਟੀ ਰੱਖਣੀ, ਜਿਨ੍ਹਾਂ ਨੇ ਆਪਣੀ ਜ਼ਮੀਰ ਵੇਚੀ ਹੈ। ਮੈਂ ਤੁਸੀਂ ਬਿੱਟੂ ਨਾਲ ਹੀ ਗੱਲ ਕਰ ਲਈਏ, ਸਰਦਾਰ ਮਹਿਰੂਮ ਸਾਹਿਬ ਬੇਅੰਤ ਸਿੰਘ ਦਾ ਪੋਤਰਾ ਹੋਏ। ਸਾਹਿਬ ਬੇਅੰਤ ਸਿੰਘ ਜੀ ਦੇ ਦਾਨ ਤੋਂ ਬਾਅਦ ਇਹਨਾਂ ਦੀ ਦਾਦੀ ਜੀ ਨੂੰ congress ਨੇ ਪਾਰਲੀਮੈਂਟ ਦੀ ਟਿਕਟ ਲੁਧਿਆਣੇ ਤੋਂ ਦਿੱਤੀ। ਇਹਨਾਂ ਦੇ ਸਕੇ ਤਾਇਆ ਜੀ ਨੂੰ ਕੈਬਨਿਟ 'ਚ ਮੰਤਰੀ ਰੱਖਿਆ, ਇਹਨਾਂ ਦੀ ਭੂਆ ਨੂੰ ਕੈਬਨਿਟ ਦੇ ਵਿੱਚ ਮੰਤਰੀ ਰੱਖਿਆ, ਇਹਨਾਂ ਦੇ ਚਚੇਰੇ ਭਰਾ ਨੂੰ ਸਰਦਾਰ ਗੁਰਕੀਰਤ ਸਿੰਘ ਹੁਣ ਵੀ ਮਿਨਿਸਟਰ ਰੱਖਿਆ। ਤਿੰਨ ਟਰਮਾਂ ਇਸ ਨਖਿੱਧ ਐਮਪੀ ਨੂੰ ਮੌਕਾ ਦਿੱਤਾ ਸਾਹਿਬ ਬੇਅੰਤ ਸਿੰਘ ਦੇ ਘਰ। ਇਹਦੇ ਛੋਟੇ ਭਰਾ ਨੂੰ ਡੀਐਸਪੀ ਭਰਤੀ ਕੀਤਾ। ਹੁਣ ਇਸ ਤੋਂ ਵੱਧ ਦੱਸ ਦਿਓ ਹੋਰ congress ਇਹਨਾਂ ਵਾਸਤੇ ਕੀ ਕਰ ਸਕਦੀ ਹੈ? ਜੇ ਇਸ ਕਿਸਮ ਦੇ ਗਦਾਰ ਜਿਹੜੇ ਨੇ ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਜਾਂਦੇ ਨੇ, ਤਾਂ ਮੈਂ ਸਮਝਦਾ ਇਹੋ ਜਿਹਾ ਗੰਦ congress ਚੋਂ ਜਿਹੜਾ ਨਿਕਲ ਰਿਹਾ, ਜਿਨ੍ਹਾਂ ਦੀ ਕਮਿਟਮੈਂਟ ਨਿਰੀ ਤਾਕਤ ਦੇ ਨਾਲ, ਜਿਨ੍ਹਾਂ ਦੀ ਕਮਿਟਮੈਂਟ, ਮੈਂ ਅਕਸਰ ਸੁਣਨਾ ਮੇਰੀ ਸੀਟ ਖੋਹ ਲਈ, ਉਹ ਸੀਟ ਤੇ ਜਮਾਤਾਂ ਦੀ ਹੁੰਦੀ, ਪਾਰਟੀਆਂ ਦੀ ਹੁੰਦੀ ਹੈ। ਇਹ ਤੁਹਾਡੀ ਕੋਈ ਜੱਦੀ ਜਾਇਦਾਦ ਥੋੜਾ। ਤੁਸੀਂ ਕਹਿੰਦੇ ਮੇਰੀ ਸੀਟ ਖੋਹ ਲਈ, ਫਿਰ ਇਹ ਤੇ congress ਨੇ ਫੈਸਲਾ ਕਰਨਾ। ਤੋ ਇਸ ਗੱਲ ਕਾਰਨ ਜਿਨ੍ਹਾਂ ਦੀ ਆਈਡੀਓਲੋਜੀ ਦੇਸ਼ ਨੂੰ ਬਚਾਉਣ ਦੀ, ਜਿਨ੍ਹਾਂ ਦੀ ਆਈਡੀਓਲੋਜੀ punjab ਪਿੱਛੇ ਲੜਾਈ ਲੜਨ ਦੀ, ਉਹ ਤੇ ਰਹਿਣਗੇ congress. ਜਿਨ੍ਹਾਂ ਨੇ ਸੌਦੇ ਕਰਨੇ ਨੇ, ਤੇ ਮੈਂ ਤੁਹਾਨੂੰ ਇੱਥੇ ਹੀ ਸਵਾਲ ਪੁੱਛਣਾ ਚਾਹੁੰਦਾ, ਦਲਵੀਰ ਸਿੰਘ ਗੋਲਡੀ ਇੱਕ ਨੌਜਵਾਨ ਹੈ, ਯੂਨੀਵਰਸਿਟੀ 'ਚ ਉੱਠਿਆ, ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਸੀ। congress ਨੇ ਦੋ ਵਾਰ ਉਹਨੂੰ ਐਮਐਲਏ ਦੀ ਟਿਕਟ ਦਿੱਤੀ, ਐਮਐਲਏ ਬਣਾਇਆ। ਕੀ ਇਹ congress ਦਾ ਕਸੂਰ ਹੈ ਜੀ? ਐਤਕੀ ਜੇ ਐਮਪੀ ਦੀ ਸੀਟ ਨਹੀਂ ਦਿੱਤੀ, ਇਹ congress ਦਾ ਫੈਸਲਾ ਸੀ ਕਿ ਭਗਵੰਤ ਮਾਨ ਦੇ ਖਿਲਾਫ ਇਸ ਕਿਸਮ ਦਾ ਕੈਂਡੀਡੇਟ ਉਤਾਰੋ ਸੋ that punjab 'ਚ ਇੱਕ ਮੈਸੇਜ ਆਏ ਕਿ congress ਸੀਰੀਅਸ ਹੈ ਆਪ ਨਾਲ ਲੜਾਈ ਲੜਨ ਵਾਸਤੇ। 10 ਦਿਨ ਲਗਾਤਾਰ ਦਲਵੀਰ ਗੋਲਡੀ ਸਾਹਿਬ congress ਦੀ ਕੰਪੇਨ ਦੇ ਵਿੱਚ, ਆਗਾਜ਼ ਵੀ ਸੁਖਪਾਲ ਸਿੰਘ ਖਹਿਰੇ ਦੀ ਕੰਪੇਨ ਦਾ ਗੋਲਡੀ ਸਾਹਿਬ ਦੇ ਘਰੋਂ ਹੋਇਆ। 10 ਦਿਨ ਪੂਰਾ ਚੱਲਣ ਤੋਂ ਬਾਅਦ ਹੁਣ ਇੱਕੋ ਦਮ ਕਿਹੜਾ ਨਵਾਂ ਰਸਤਾ ਲੱਭਾ ਜੀ? ਰਸਤਾ ਇਹ ਹੈ, ਭਗਵੰਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਸਰਕਾਰਾਂ ਦੇ ਵਿੱਚ ਦੇਣ ਨੂੰ ਬੜਾ ਕੁਝ ਹੁੰਦਾ। ਜਿਹੜੇ ਲੋਕ ਦਿਆਨਤਦਾਰ ਨੇ, ਕਿਸੇ ਆਈਡੀਓਲੋਜੀ ਤੇ ਖਲੋਤੇ ਨੇ, ਉਹ ਕਦੀ ਸੌਦੇ ਨਹੀਂ ਕਰਦੇ। ਕਮਜ਼ੋਰ ਬੰਦੇ ਮੌਕੇ ਸਿਰ ਸੌਦੇ ਕਰਦੇ ਨੇ। ਇਹ ਵੀ ਸੌਦਾ ਤੁਹਾਡੇ ਸਾਹਮਣੇ ਬਾਹਰ ਆ ਜਾਣਾ। ਜੋ ਮੈਨੂੰ ਪਤਾ ਲੱਗਾ, ਇਹਨੂੰ ਇਹ ਆਫਰ ਕੀਤੀ ਗਈ ਹੈ ਕਿ ਤੂੰ ਮੀਤ ਹੇਅਰ ਦੀ ਮਦਦ ਕਰ, ਇਹ ਜਿੱਤ ਜਾਏਗਾ ਤੇ ਤੈਨੂੰ ਬਰਨਾਲੇ ਤੋਂ ਇਹਦੀ ਜਗ੍ਹਾ ਤੇ ਐਮਐਲਏ ਖੜਾ ਕਰਾਂਗੇ, ਤੈਨੂੰ ਸਪੋਰਟਸ ਮਿਨਿਸਟਰ ਬਣਾਵਾਂਗੇ। ਇਹ ਵੀ ਗੱਲ ਤੁਹਾਡੇ ਸਾਹਮਣੇ ਨੰਗੀ ਹੋ ਕੇ ਬਾਹਰ ਆ ਜਾਏਗੀ। ਅਜੇ ਤੇ ਇਹ ਗੱਲ ਕਹਿ ਰਿਹਾ ਕਿ ਮੈਂ ਜੇ ਪਾਰਟੀ ਛੱਡੀ ਹੈ, ਜੇ ਜਾਣਾ ਕਿਤੇ ਨਹੀਂ। ਜੇ ਜਾਣਾ ਹੀ ਕਿਤੇ ਨਹੀਂ ਸੀ ਤੇ ਪਾਰਟੀ ਕਿਹੜੀ ਗੱਲੋਂ ਛੱਡੀ? ਪਾਰਟੀ ਦਾ ਕਸੂਰ ਦੱਸੋ ਕੀ ਹੈ ਜੀ? ਤੋ ਆ ਬਾਕੀਆਂ ਦਾ ਵੀ ਤੁਸੀਂ ਨਾਂ ਲਿਆ, ਤੁਸੀਂ ਕੈਪਟਨ ਦੀ ਗੱਲ ਕਰੀ ਜਾਂਦੇ ਹੋ, ਜਿਹਨੂੰ 10 10 ਸਾਲ ਲਗਾਤਾਰ ਮੁੱਖ ਮੰਤਰੀ ਰੱਖਿਆ ਹੋਇਆ। ਤੇ ਪ੍ਰਨੀਤ ਕੌਰ ਜੀ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਮੈਂ ਬੜੀ ਉਹਨਾਂ ਦੀ ਇੱਜ਼ਤ ਕਰਨਾ, ਮਾਣ ਕਰਨਾ, ਮੇਰੇ ਨਾਲ ਰਹੇ, ਮੇਰੇ ਕੁਲੀਗ ਰਹੇ ਨੇ। ਆਓ ਗਾਂਧੀ ਸਾਹਿਬ।
ਪਰ ਉਹਨੂੰ ਕੁੰਡਾ ਵੀ ਨਹੀਂ ਖੜਕ ਰਿਹਾ ਜੀ ਕੈਪਟਨ ਦਾ।
ਫਿਰ ਕਰਦੇ ਹਾਂ।
ਮਾਹੌਲ ਤੇ ਸਥਿਤੀ ਕੀ ਹੈ?
ਦੇਖੋ, ਇਸ ਤਰ੍ਹਾਂ ਹੈ, ਮੈਂ ਸਮਝਦਾ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਕੈਂਡੀਡੇਟਸ ਬਹੁਤ ਚੰਗੇ ਚੁਣੇ ਗਏ ਨੇ। ਬਹੁਤ ਸੋਚ ਸਮਝ ਕੇ ਕੈਂਡੀਡੇਟਸ ਨੂੰ ਮੌਕਾ ਦਿੱਤਾ ਗਿਆ ਤੇ ਹਰ ਕਿਸਮ ਦਾ ਕੈਂਡੀਡੇਟ, ਲੇਡੀਜ਼ ਨੂੰ ਵੀ, ਬਾਕੀ ਸਾਰਾ ਕੁਝ ਵੇਖਦੇ ਹੋਏ ਬੈਸਟ ਪੋਸੀਬਲ ਕੈਂਡੀਡੇਟਸ ਜਿਹੜੇ, ਵੇਖੋ, ਸਾਡੀ ਜਿਹੜੀ ਕੈਂਡੀਡੇਟਸ ਦੀ ਚੋਇਸ ਸੀ, ਇਹਦੇ ਵਿੱਚ ਇੱਕ ਵੱਡੀ ਗੱਲ ਇਹ ਸੀ ਕਿ ਇਸ ਕਿਸਮ ਦੇ ਕੈਂਡੀਡੇਟ ਚੁਣੋ ਜਿਹੜੇ punjab ਦੀ ਗੱਲ ਜਾ ਕੇ ਪਾਰਲੀਮੈਂਟ 'ਚ ਰੱਖ ਸਕਣ। ਆਮ ਆਦਮੀ ਪਾਰਟੀ ਨੇ ਪਿਛਲੀ ਜਿਹੜੀ ਤੁਸੀਂ ਵੇਖੋ, ਤਕਰੀਬਨ 10 ਐਮਪੀਜ਼ ਨੇ ਰਾਜ ਸਭਾ ਦੇ ਉਹਨਾਂ, ਜਿਨ੍ਹਾਂ ਚੋਂ 7 ਇਕੱਲੇ punjab ਚੋਂ ਗਏ। ਤੇ ਜੇ ਇਹਨਾਂ ਦਾ ਟਰੈਕ ਰਿਕਾਰਡ ਵੇਖਦੇ ਹੋ 2 ਸਾਲ ਦਾ, ਇਹਨਾਂ ਦਾ ਕੋਈ ਇੱਕ ਅੱਧਾ ਵੀ ਐਮਪੀ ਹੈ ਨਹੀਂ ਜਿਹਨੇ ਕੋਈ punjab ਦਾ ਕੋਈ ਸਵਾਲ ਉਠਾਇਆ। ਮੋਦੀ ਸਰਕਾਰ ਦੀਆਂ ਜਿਹੜੀਆਂ ਐਂਟੀ punjab ਪਾਲਿਸੀਜ਼ ਨੇ, ਉਹਨਾਂ ਤੇ ਕਦੀ ਕਿਸੇ ਨੇ ਸਵਾਲ ਨਹੀਂ ਉਠਾਇਆ, ਕਦੀ punjab ਦਾ ਕਦੀ ਕੇਸ ਰਿਪਰੈਜ਼ੈਂਟ ਨਹੀਂ ਉਹਨਾਂ ਨੇ ਕੀਤਾ। ਸੋ ਅਸੀਂ ਇਹੋ ਜਿਹੇ ਲੋਕ, ਵੇਖੋ, ਗਾਂਧੀ ਸਾਹਿਬ ਨੂੰ ਕਿਉਂ ਲਿਆਉਣਾ ਪਿਆ? Because Gandhi Sahib the track record as a ਆਈਡੀਅਲੋਗ। ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਸਾਨੂੰ ਅੱਜ ਇਸ ਲੜਾਈ ਦੇ ਵਿੱਚ, ਜਿਸ ਕਿਸਮ ਦੀ ਲੜਾਈ ਅੱਜ ਦੇਸ਼ ਭਰ 'ਚ, ਸਾਰਿਆਂ ਨਾਲੋਂ ਪਹਿਲੀ ਗੱਲ ਤੇ ਹੈ ਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ। ਬਹੁਤ ਅਨੇਕਾਂ ਸੰਘਰਸ਼ਾਂ ਤੋਂ ਬਾਅਦ, ਅਨੇਕਾਂ ਕੁਰਬਾਨੀਆਂ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਹੈ, ਉਹ ਇੱਕ ਡੈਮੋਕ੍ਰੈਟਿਕ ਰਾਜ ਆਇਆ, ਬਿਹਤਰੀਨ ਰਾਜ ਚੱਲਿਆ। ਬਟ ਆ ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਹਰ ਇੰਸਟੀਟਿਊਸ਼ਨ ਨੂੰ ਤਬਾਹ ਕਰਨ ਦਾ ਲੱਕ ਬੰਨ੍ਹ ਲਿਆ। ਨੰਬਰ 2, ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਬਣਾਈ ਹੋਈ ਕਨਸਟੀਟਿਊਸ਼ਨ, ਸਾਡਾ ਸੰਵਿਧਾਨ ਹੈ, ਇਹ ਇਹਨਾਂ ਦਾ ਇੱਕ ਏਜੰਡਾ ਹੈ BJP the and ਵਿਸ਼ੇਸ਼ ਤੌਰ ਪ੍ਰਧਾਨ ਮੰਤਰੀ ਮੋਦੀ ਜੀ ਤੇ ਮੋਦੀ ਜੀ ਦੀ ਟੀਮ ਦਾ ਕਿ ਜੇ ਸਾਨੂੰ 400 ਤੋਂ ਵੱਧ ਸੀਟਾਂ ਕਿਸੇ ਢੰਗ 'ਚ ਮਿਲ ਜਾਣ ਤੇ ਅਸੀਂ ਜਿੰਨੇ ਵੀ ਕਨਸਟੀਟਿਊਸ਼ਨ ਨਾਲ ਜੁੜੇ ਹੋਏ ਮੁੱਦੇ ਨੇ, ਜਿਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਸਾਡੇ ਦਲਿਤ ਵਰਗਾਂ ਨੂੰ, ਉਹਨਾਂ ਨੂੰ ਰਿਜ਼ਰਵੇਸ਼ਨਸ ਮਿਲੀਆਂ ਨੇ ਨੌਕਰੀਆਂ ਦੇ ਵਿੱਚ, ਹੋਰ ਚੀਜ਼ਾਂ 'ਚ ਬੈਕਵਰਡ ਕਲਾਸਿਸ ਨੂੰ ਮਿਲੀਆਂ ਨੇ ਰਿਜ਼ਰਵੇਸ਼ਨਸ, ਇਹ ਸਾਰੀਆਂ ਉਡਾ ਦਿੱਤੀਆਂ ਜਾਣ। ਇਸੇ ਗੱਲ ਕਾਰਨ ਇਹਨਾਂ ਦੇ ਦੋ ਤਿੰਨ ਬੜੇ ਅਹਿਮ ਮੈਂਬਰਸ ਆਫ ਪਾਰਲੀਮੈਂਟ, ਇੱਕ ਬੜਾ ਸੀਨੀਅਰ ਅਨੰਤ ਹੈਗੜੇ ਨਾਂ ਦਾ ਐਮਪੀ ਸੀ ਕਰਨਾਟਕਾ ਦਾ, ਪੰਜ ਵਾਰ ਉਹ ਐਮਪੀ ਰਿਹਾ, ਉਹਨੇ ਵੀ ਇਹ ਗੱਲ ਕਹੀ। ਹੋਰ ਵੀ ਇਹਨਾਂ ਦੇ ਟੌਪ ਦੇ ਲੀਡਰਸ ਦੇ ਕੋਲੋਂ ਇਹ ਗੱਲ ਨਿਕਲੀ। ਹੁਣ ਇਹ ਬੜੀ ਕੋਸ਼ਿਸ਼ ਕਰ ਰਹੇ ਨੇ ਉਹਨੂੰ ਗੱਲ ਲੁਕਾਉਣ ਦੀ। ਏਜੰਡਾ ਇਹੀ ਹੈ। ਤੇ punjab ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਕ ਜਿਹੜਾ ਹੱਕ ਦਿੱਤਾ, ਜਮਹੂਰੀ ਹੱਕ, ਕਈ ਹਜ਼ਾਰ ਸਾਲ ਦੀ ਗੁਲਾਮੀ ਤੋਂ ਬਾਅਦ ਇੱਕ ਜਮਹੂਰੀ ਹੱਕ ਹਰ ਹਿੰਦੁਸਤਾਨੀ ਨੂੰ, ਗਰੀਬ ਨੂੰ ਦਿੱਤਾ ਗਿਆ, ਅਮੀਰ ਨੂੰ ਦਿੱਤਾ ਗਿਆ ਆਪਣਾ ਵੋਟ ਪਾਉਣ ਦਾ। ਜੇ ਅਸੀਂ ਉਹ ਵੋਟ ਪਾਉਣ ਦਾ ਹੱਕ ਹੀ ਗਵਾ ਲਿਆ ਤੇ ਸਾਡੇ ਫਿਰ ਪੱਲੇ ਕੀ ਰਹਿ ਗਿਆ ਇੱਥੇ? ਜੋ ਕਿਸਾਨੀ ਨਾਲ ਮੋਦੀ ਸਾਹਿਬ ਨੇ ਤੇ ਖੇਤ ਮਜ਼ਦੂਰਾਂ ਨਾਲ ਕੀਤਾ। ਪ੍ਰਧਾਨ ਮੰਤਰੀ ਜੀ ਜਿਹੜੇ ਨਿਆਣੇ ਗੇਮਿੰਗ ਕਰਦੇ ਨੇ, ਖੇਡਦੇ ਨੇ ਤੁਹਾਡੇ ਕੰਪਿਊਟਰਸ ਦੇ ਉੱਤੇ, ਉਹਨਾਂ ਵਾਸਤੇ ਤੇ 2 ਘੰਟੇ ਕੱਢ ਸਕਦੇ ਨੇ। ਬੜੀ ਅੱਛੀ ਗੱਲ ਹੈ, ਕੱਢਣਾ ਚਾਹੀਦਾ, ਨੌਜਵਾਨ ਬੱਚਿਆਂ ਨੂੰ ਮਿਲਣਾ ਚਾਹੀਦਾ। ਬਟ 11